ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਜਿਹੜੀ ਆਪਾਂ ਆਹ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਜਿੰਨੀਆਂ ਮਸ਼ੀਨਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਤੁਹਾਨੂੰ ਸਾਰੀਆਂ ਮਸ਼ੀਨਰੀਆਂ ਪਸੰਦ ਆਉਣਗੀਆਂ ਜੀ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਪੂਰੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਆਪਣਾ ਨੰਬਰ ਹੈਗਾ WhatsApp number ਆਪਣੇ ਚੈਨਲ ਦਾ 77194 45360। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। swift ਗੱਡੀ ਤੁਸੀਂ ਦੇਖ ਰਹੇ ਹੋ, 2013 ਮਾਡਲ ਗੱਡੀ ਆ, ਬਿਲਕੁਲ ਨਵੀਂ ਕੰਡੀਸ਼ਨ ਦੀ ਹੈ ਜੀ। ਮਾਡਲ 13 ਲਾਜ਼ਮੀ ਹੈ, ਪਰ ਗੱਡੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਸਹੀ ਆਪਾਂ ਨੂੰ ਮਿਲੂਗੀ। 3,70,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਗੱਡੀ ਖੜੀ ਹੈ ਜੀ ਇਹ ਲੁਧਿਆਣੇ ਏਰੀਏ 'ਚ। ਗੱਡੀ ਦੇ ਟਾਇਰ ਵੀ ਠੀਕ ਹੈ, ਬਾਕੀ ਗੱਡੀ ਵੀ ਸੋਹਣੀ ਹੈ ਜੀ, ਦੇਖਣ 'ਚ ਵੀ ਬਹੁਤ ਚੰਗੀ ਹੈ, ਅੰਦਰੋਂ ਵੀ ਪੂਰੀ ਵਧੀਆ ਹੈ। ਬਾਕੀ ਤੁਸੀਂ ਜਦੋਂ ਜਾ ਕੇ ਗੱਡੀ ਨੂੰ ਦੇਖੋਗੇ, ਤੁਸੀਂ ਚਲਾ ਕੇ ਦੇਖੋਗੇ, ਸਟਾਰਟ ਕਰੋਗੇ, ਤੁਹਾਨੂੰ ਗੱਡੀ ਬਾਰੇ ਪਤਾ ਲੱਗ ਹੀ ਜਾਊਗਾ, ਇੰਜਣ ਬਾਰੇ। ਬਾਕੀ ਗੱਡੀ ਸੋਹਣੀ ਹੈ ਜੀ, ਦੇਖਣ 'ਚ ਕੋਈ ਕਮੀ ਨਹੀਂ, ਇੰਜਣ ਉਂਜਣ ਪੂਰਾ ਵਧੀਆ, ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ ਹੈ। ਜਾ ਕੇ ਤੁਸੀਂ ਦੇਖ ਸਕਦੇ ਹੋ। ਮਾਲਕ ਦਾ ਨੰਬਰ 9779641363। ਨੰਬਰ ਸੈਕਿੰਡ ਤੇ ਆਪਣੇ ਕੋਲ ਇੱਕ ਹੋਰ swift ਗੱਡੀ ਪਹੁੰਚੀ ਹੈ ਜੀ। ਗੱਡੀ ਤੁਸੀਂ ਚੈੱਕ ਕਰੋ, 2015 ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ। ਗੱਡੀ ਦੇ ਅੰਦਰੋਂ ਜੇ ਆਪਾਂ ਗੱਲ ਕਰੀਏ, ਗੱਡੀ ਬਹੁਤ ਜ਼ਿਆਦਾ ਵਧੀਆ ਆਪਾਂ ਨੂੰ ਮਿਲੂਗੀ। ਮਾਡਲ 2015 ਗਾ ਤੇ ਉਲਕ ਇਹਨਾਂ ਦਾ ਪਿੰਡ ਹੈਗਾ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਏਸੀ ਊਸੀ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਸਾਰਾ ਕੁਝ ਵਰਕਿੰਗ 'ਚ ਹੈ। 4.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਜੇ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਜੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। 15 ਮਾਡਲ ਹੈ, 4.5 ਲੱਖ ਰੁਪਈਆ ਡਿਮਾਂਡ ਹੈ। ਇੱਕ ਵਾਰੀ ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ ਰੇਟ 'ਚ। ਬਾਕੀ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਬਹੁਤ ਸੋਹਣੀਆਂ ਇਹਨਾਂ ਨੇ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਮਾਲਕ ਦਾ ਨੰਬਰ ਸਕਰੀਨ ਤੇ 7974932352। ਤੀਜੇ ਨੰਬਰ ਤੇ ਆਪਣੇ ਕੋਲੇ ਆਉਂਦੀ ਹੈ ਗੱਡੀ ਸੈਂਟਰੋ, 2006 ਮਾਡਲ ਗੱਡੀ ਹੈ। ਮਾਡਲ 6 ਜ਼ਰੂਰ ਹੈ, ਪਰ ਪਾਸਿੰਗ ਆਪਾਂ ਨੂੰ 26 ਤੱਕ ਰੀਨਿਊ ਮਿਲੂਗੀ, 2026 ਤੱਕ। ਰੇਟ 82,000 ਰੁਪਈਆ। ਗੱਡੀ ਚੱਲੀ ਵੀ ਘੱਟ ਹੋਈ ਹੈ ਤੇ ਵਧੀਆ ਮਾਲਕ ਨੇ ਚਲਾਈ ਹੋਈ ਹੈ। ਗੱਡੀ ਖੜੀ ਹੈ ਇਹ ਪਟਿਆਲੇ ਏਰੀਆ 'ਚ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਚਲਾਉਣ 'ਚ ਵੀ ਗੱਡੀ ਵਧੀਆ ਹੈ, ਸੋਹਣੀ ਹੈ, ਸਾਫ਼ ਸੁਥਰੀ ਹੈ। ਤੁਸੀਂ ਦੇਖ ਹੀ ਰਹੇ ਹੋ ਫੋਟੋਆਂ ਚਾਰੇ ਪਾਸੋਂ ਚੱਲ ਰਹੀਆਂ ਜੀ।
ਜੇ ਗੱਡੀ ਦੀ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਆਪਾਂ ਨੂੰ ਮਿਲ ਜਾਣਗੇ। ਚਲਾਉਣ 'ਚ ਗੱਡੀ ਬਹੁਤ ਸਹੀ ਹੈ ਜੀ। 82,000 ਰੁਪਿਆ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਤੇ ਇੰਜਣ ਗੇਅਰ ਵਧੀਆ, ਸਾਰੇ ਕਾਗਜ਼ ਪੱਤਰ ਹੁੰਦੇ ਆ ਸਾਰੇ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਸਾਰੀ ਗੱਡੀ ਦਾ ਕੰਮ ਟੋਟਲ ਹੋਇਆ, 1 ਰੁਪਿਆ ਗੱਡੀ ਭਾਲਦੀ ਨਹੀਂ ਕਿਸੇ ਪਾਸੋਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਚਲਾ ਕੇ, ਜੇ ਦੇਖਣਾ ਚਾਹੁੰਦੇ ਹੋ ਪਟਿਆਲੇ ਜਾ ਕੇ ਦੇਖ ਲਿਓ। ਨੰਬਰ ਸਕਰੀਨ ਤੇ ਮਾਲਕ ਦਾ 86993 38838। i10 ਗੱਡੀ ਤੁਸੀਂ ਹੁਣ ਦੇਖੋ ਪਹੁੰਚੀ ਆਪਣੇ ਕੋਲੇ, 9 ਮਾਡਲ, 1,10,000 ਦੀ ਡਿਮਾਂਡ ਦੇ ਵਿੱਚ, ਦਿੱਲੀ ਨੰਬਰ ਹੈ ਗੱਡੀ। ਰੰਗ ਗੱਡੀ ਦਾ ਆਪਾਂ ਨੂੰ ਮਿਲੂਗਾ ਗੋਲਡਨ। ਗੱਡੀ ਦਾ ਰੰਗ ਤੁਸੀਂ ਚੈੱਕ ਕਰੋ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਬਹੁਤ ਸਹੀ ਰੰਗ ਆਪਾਂ ਨੂੰ ਮਿਲ ਜੂਗਾ ਜੀ। ਕੋਈ ਸਕ੍ਰੈਚ, ਕੋਈ ਡੈਮੇਜ, ਕੋਈ ਗਲੀ ਸੜੀ ਕੁਛ ਨਹੀਂ ਆਪਾਂ ਨੂੰ ਮਿਲਣਾ। ਬਹੁਤ ਚੰਗੀ ਹਾਲਤ ਦੇ ਵਿੱਚ ਗੱਡੀ ਆਪਾਂ ਨੂੰ ਮਿਲੂਗੀ। ਚਲਾ ਕੇ ਜੇ ਕਿਸੇ ਨੇ ਦੇਖਣੀ ਹੈ ਗੱਡੀ, ਤੁਸੀਂ ਚਲਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਗੱਡੀ ਸਟਾਰਟ ਕਰਕੇ ਦੇਖ ਸਕਦੇ ਹੋ। ਕੋਈ ਕਮੀ ਨਹੀਂ ਗੱਡੀ 'ਚ, ਬਹੁਤ ਸਾਫ਼ ਕੰਡੀਸ਼ਨ ਦੀ ਸੋਹਣੀ ਗੱਡੀ ਆ। ਬਾਕੀ ਜਿਹੜਾ ਰੇਟ ਹੈ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਅੰਦਰੋਂ ਵੀ ਬਹੁਤ ਜ਼ਿਆਦਾ ਵਧੀਆ ਮਿਲੂਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਇੰਟੀਰੀਅਰ ਵਗੈਰਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਨੰਬਰ ਬਾਈ ਦਾ 9889945834। ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਆਪੇ ਕਰ ਲਿਓ ਜੀ। ਤੇ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ, ਅੱਗੇ ਹੋਰ ਬਹੁਤ ਸਾਰੀਆਂ ਮਸ਼ੀਨਰੀਆਂ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਚਾਹੇ ਮਸ਼ੀਨਰੀ ਹੈ, ਚਾਹੇ ਕੋਠੀ ਹੈ, ਘਰ ਹੈ, ਮਕਾਨ ਹੈ, ਛੋਟਾ ਹਾਥੀ ਹੈ, ਕੁਛ ਵੀ ਹੈ, ਚਾਹੇ ਬੁਲਟ ਹੈ, ਚਾਹੇ ਹਵੇਲੀ ਮਹਿਲ, ਕੁਛ ਵੀ ਹੈ, ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ 10-12 ਫੋਟੋਆਂ 'ਚ ਹੀ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਜਮਾ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੁੰਦਾ ਹੈ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਭੇਜੋ ਆਪਣੇ ਕੋਲੇ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਸਪੋਰਟ ਕਰੋ, ਸਪੋਰਟ ਕਰਿਆ ਕਰੋ ਫੁੱਲ ਬਟਾ ਫੁੱਲ ਜੀ। ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਆਪਣੇ ਚੈਨਲ ਤੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਵੀਡੀਓ ਆਪਾਂ ਜਦੋਂ ਵੀ ਲੈ ਕੇ ਪਹੁੰਚਾਂਗੇ, ਜਦੋਂ ਤੁਸੀਂ ਸਬਸਕ੍ਰਾਈਬ ਕਰ ਲਓਗੇ ਤਾਂ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਵੀਡੀਓ ਦੀ, ਫਿਰ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ। ਛੋਟਾ ਹਾਥੀ ਹੁਣ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਇੱਕ 2009 ਮਾਡਲ ਹੈ, NOC Sangrur ਦੀ ਹੈ, 1,30,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਨਵੇਂ ਟਾਇਰਾਂ 'ਚ ਤੇ ਬਾਡੀ ਲਾਈਨ ਪੂਰੀ ਵਧੀਆ ਹੈ, ਗਾਹਾਂ ਤੋਂ ਵੀ ਪੂਰਾ ਵਧੀਆ ਤੇ ਬੈਕ ਸਾਈਡ ਤੋਂ ਵੀ ਪੂਰਾ ਵਧੀਆ ਹੈ। ਬਾਕੀ 1,30,000 ਰੁਪਿਆ ਮਾਲਕ ਵੱਲੋਂ ਡਿਮਾਂਡ ਹੈ, ਲੈਸ ਵੈਸ ਹੋ ਜਾਊਗਾ, ਰੇਟ 'ਚ ਕਟੌਤੀ ਹੋ ਜੂਗੀ। ਕਿਸੇ ਨੂੰ ਵੀ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਲਿਓ, ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਕੋਈ ਗਲਿਆ ਸੜਿਆ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਮਾਲਕ ਨੇ ਰੱਖਿਆ ਹੋਇਆ, ਸਰਵਿਸ ਸੁਰਵਿਸ ਕਰਵਾਈ ਹੋਈ ਹੈ, ਨਾ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ, ਕੁਛ ਨਹੀਂ ਕਰਵਾਉਣ ਦੀ ਲੋੜ, ਬਹੁਤ ਵਧੀਆ ਗੱਡੀ ਹੈ ਜੀ। ਤੇ ਨੰਬਰ ਸਕਰੀਨ ਤੇ 9914500327। ਹੁਣ ਤੁਸੀਂ ਇੱਕ ਹੋਰ ਦੇਖੋ ਜੀ, ਛੋਟੇ ਹਾਥੀ ਵਾਂਗੂ ਹੀ ਹੈ, ਟਾਟਾ ਦਾ ਜਿਪ, 2018 ਮਾਡਲ ਹੈ, ਰੇਟ 1,35,000 ਰੁਪਈਆ ਤੇ ਮਾਲਕ ਕਹਿੰਦੇ ਵੀ ਮਜਬੂਰੀ ਕਰਕੇ ਸੇਲ ਕਰਨੇ। ਮੋਗੇ ਖੜਾ ਹੈਗਾ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ, ਚਲਾਉਣ 'ਚ ਬਹੁਤ ਵਧੀਆ ਹੈਗਾ। ਕਿਸੇ ਨੂੰ ਪਸੰਦ ਆਉਂਦਾ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਲਿਓ ਮਾਲਕ ਦੇ ਏਰੀਏ 'ਚ। ਤੇ ਜਿਨ੍ਹਾਂ ਦਾ ਆਹ ਹੈਗਾ ਨੰਬਰ ਉਹਨਾਂ ਦਾ 9780220678। ਹੁਣ ਆਪਾਂ ਇੱਕ ਇਹਨੂੰ ਕੀ ਆਖੀਏ ਜੀ, ਵੈਸੇ ਤਾਂ ਇਹ ਗੱਡੀ ਸੀਗੀ ਮਾਰੂਤੀ 800 ਤੇ ਬੈਕ ਸਾਈਡ ਇਹਨਾਂ ਨੇ ਬਾਡੀ ਲਾ ਰੱਖੀ ਹੈ ਜੀ। 2004 ਮਾਡਲ ਹੈ ਇਹ ਤੇ 60,000 ਰੁਪਿਆ ਡਿਮਾਂਡ ਇਹਨਾਂ ਨੇ ਕਹੀ ਹੈ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ। ਲੁਧਿਆਣੇ ਖੜੀ ਹੈ ਗੱਡੀ ਆਹ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ, ਚਲਾਉਣ 'ਚ ਵੀ ਵਧੀਆ। ਬਾਕੀ ਰੇਟ ਤੁਸੀਂ ਆਪੇ ਕਰ ਲਿਓ, ਨੰਬਰ ਸਕਰੀਨ ਤੇ ਆਪਾਂ ਦੇਈ ਰੱਖਿਆ ਜੀ। ਗੱਲਬਾਤ ਆਪਾਂ ਪੂਰੀ ਕਰ ਲਈ ਜੀ ਸਾਰੀ ਮਸ਼ੀਨਰੀਆਂ ਦੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ, ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਉੱਪਰ ਆਪਣਾ ਨੰਬਰ WhatsApp number ਲਿਖਿਆ ਰਹਿੰਦਾ ਹੈਗਾ।